ਤੁਸੀਂ ਇਹ ਆਵਾਜ਼ ਸੁਣ ਰਹੇ ਹੋ, ਇਹ ਜੰਗਲ ਦਾ ਗਵਲਾ ਏਰੀਆ ਆ।
ਉਹ ਦੇਖੋ ਸਾਹਮਣੇ ਬਾਰਾਸਿੰਗਾ, ਉਹ ਚੱਲਾ ਜੀ ਸਾਹਮਣੇ ਜੀ, ਉਹ ਗਿਆ ਜੀ।
ਹੋ ਗਿਆ ਉਹ, ਇੱਕ ਨਹੀਂ ਕਾਫੀ ਆ, ਉੱਜੜ ਗਿਆ ਜੀ ਉਹ।
ਲੰਬੀ ਪਿੰਡ ਤਾਂ ਬਹੁਤ ਵੱਡਾ ਥਾ, ਘਰ ਚਾਰ ਹੋ ਗਿਆ ਉੱਥੇ।
ਅੱਛਾ ਜੀ।
ਤੇਂਦੂਆ ਬਹੁਤ ਹੈ।
ਠੀਕ ਹੈ ਜੀ।
ਤੇ ਪੁਰਾਣੇ ਲੋਕ ਪਸ਼ੂ, ਮੱਝਾਂ, ਗਾਈਆਂ, ਬੱਕਰੀਆਂ ਨੂੰ ਬਹੁਤ ਮੁਸ਼ਕਲ ਥਾ।
ਅੱਛਾ ਜੀ।
ਬੱਚਿਆਂ ਨੂੰ ਪੜ੍ਹਾਉਣਾ ਬੜਾ ਮੁਸ਼ਕਲ ਥਾ।
ਠੀਕ ਹੈ ਜੀ।
ਫਿਰ
ਲੰਗੂਰ ਬੈਠਾ ਆ।
ਉਹਦਾ ਕੋਈ ਨਹੀਂ, ਚਲੋ।
ਸਾਹਮਣੇ ਜਾ ਰਿਹਾ ਜਾਨਵਰ ਜੀ। ਸਾਡੀਆਂ ਕਿੱਟਾਂ ਵੀ ਉੱਧਰ ਪਈਆਂ ਆ। ਹੁਣ ਇਹ ਨਹੀਂ ਪਤਾ ਇਹ ਲੈ ਕੇ ਜਾਊ ਜਾਂ ਕੀ ਕਰੂਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅਸੀਂ ਅੱਜ ਆਏ ਹਾਂ ਇੱਕ ਹੋਰ ਨਵਾਂ ਬਲੌਗ ਲੈ ਕੇ। ਅਸੀਂ ਆਏ ਹਾਂ ਪਿੰਡ ਮੇਂਗਰੋਵਾਲ, ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਹੀ ਪੈਂਦਾ ਆ। ਪੁਰਾਣੇ ਸਮੇਂ ਦੇ ਵਿੱਚ ਇੱਕ ਇੱਥੇ ਪਿੰਡ ਲੰਬੀ ਪੈਂਦਾ ਹੁੰਦਾ ਸੀ, ਜੋ ਕਿਸੇ ਬਹੁਤ ਘੱਟ ਬਜ਼ੁਰਗਾਂ ਨੂੰ ਪਤਾ, ਜਿਹੜੇ ਪੁਰਾਣੇ ਬਜ਼ੁਰਗ ਆ, ਹੋਰ ਕਿਸੇ ਨੂੰ ਨਹੀਂ ਪਤਾ। ਉਹ ਪਿੰਡ ਬਿਲਕੁਲ ਉੱਜੜ ਚੁੱਕਾ ਆ, ਬਰਬਾਦ ਹੋ ਚੁੱਕਾ ਆ, ਕਿਉਂਕਿ ਕੁਝ ਕਾਰਨਾਂ ਕਰਕੇ ਲੋਕੀ ਉਹ ਘਰ ਛੱਡ ਕੇ ਚਲੇ ਗਏ ਸੀਗੇ। ਉਹ ਘਰ ਜਿਹੜੇ ਇਸ ਟਾਈਮ ਬਣੇ ਬਣਾਏ ਆ, ਅਸੀਂ ਤੁਹਾਨੂੰ ਘਰ ਦਿਖਾਵਾਂਗੇ। ਦੂਜੀ ਗੱਲ, ਤੁਸੀਂ ਪਿਛਲੇ ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਜ਼ਿਆਦਾ ਮਾਣ ਬਖਸ਼ਿਆ। ਇਦਾਂ ਹੀ ਇਹ ਵੀਡੀਓ ਨੂੰ ਮਾਣ ਬਖਸ਼ਿਓ। ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਇੰਨੇ ਵੀਡੀਓ ਦੇਖਦੇ ਆ, ਸ਼ੇਅਰ ਕਰਦੇ ਆ। ਆਜੋ ਤੁਹਾਨੂੰ ਲੈ ਚੱਲਦੇ ਆ ਪਿੰਡ ਲੰਬੀ ਵੱਲ, ਜਿਹੜਾ ਕਿ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਹੀ ਪੈਂਦਾ ਆ। ਤੇ ਚਲੋ ਮਿਲਦੇ ਆ ਅੱਗੇ ਜੰਗਲ 'ਚ ਜਾ ਕੇ ਜੀ।
ਪਹਿਲਾਂ ਇੱਥੇ ਪਿੰਡ ਵਾਸੀਆਂ ਤੋਂ ਪੁੱਛ ਲੈਂਦੇ ਹਾਂ, ਜੇ ਕਿਸੇ ਤੋਂ ਕੁਝ ਪਤਾ ਲੱਗਦਾ ਆ, ਉਸ ਹਿਸਾਬ ਨਾਲ ਜਾਣਕਾਰੀ ਲੈ ਕੇ ਅਸੀਂ ਅੱਗੇ ਦਾ ਸਫ਼ਰ ਸਟਾਰਟ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਇੱਕ ਲੰਬੀ ਪਿੰਡ ਆ ਜਿਹੜਾ ਜਿੱਥੇ ਉੱਪਰ ਮਕਾਨ ਖਾਲੀ ਹੈ ਜੀ।
ਹਾਂ ਹਾਂ।
ਉਹਦਾ ਮੇਨ ਕੀ ਰੀਜ਼ਨ ਆ, ਲੋਕੀ ਕਿਉਂ ਛੱਡ ਕੇ ਘਰ, ਉਹ ਪਿੰਡ ਕਾਹਤੇ ਉੱਜੜ ਗਿਆ ਜੀ ਉਹ?
ਲੰਬੀ ਪਿੰਡ ਤਾਂ ਬਹੁਤ ਵੱਡਾ ਥਾ, ਘਰ ਚਾਰ ਨਹੀਂ ਸੀ, ਕਈ ਥੇ।
ਅੱਛਾ ਜੀ।
ਪਰ ਉੱਥੇ ਮੂਹਰੇ ਡੈਮ ਬਣ ਗਿਆ।
ਅੱਛਾ ਜੀ।
ਡੈਮ ਕਰਕੇ ਰਸਤਾ ਆਉਣ ਜਾਣ ਨੂੰ ਕੋਈ ਨਹੀਂ ਰਿਹਾ। ਇੱਕ ਹਾਂ, ਡੈਮ ਕਾਰਨ ਰਸਤਾ ਜਿਹੜਾ ਬਣਾਇਆ ਵੀ ਹੈ, ਉਹ ਬਰਸਾਤਾਂ ਨੂੰ ਰੁੜ ਰੜ ਜਾਂਦਾ ਹੈ ਬਿਲਕੁਲ, ਜਾਣਾ ਆਉਣਾ ਉਹਨਾਂ ਨੂੰ ਬਹੁਤ ਮੁਸ਼ਕਲ ਥਾ।
ਅੱਛਾ, ਡੈਮ ਕਾਰਨ ਹੈ ਨਾ ਜੀ? ਹਾਂਜੀ। ਅੱਛਾ ਜੀ।
ਬੱਚਿਆਂ ਨੂੰ ਪੜ੍ਹਾਉਣਾ ਬੜਾ ਮੁਸ਼ਕਲ ਥਾ।
ਠੀਕ ਹੈ ਜੀ।
ਫਿਰ ਇਸ ਕਰਕੇ ਲੋਕਾਂ, ਜੰਗਲੀ ਜਾਨਵਰ ਬਹੁਤ ਜ਼ਿਆਦਾ ਹੋ ਗਿਆ ਉੱਥੇ।
ਅੱਛਾ ਜੀ।
ਤੇਂਦੂਆ ਬਹੁਤ ਹੈ।
ਠੀਕ ਹੈ ਜੀ।
ਤੇ ਪੁਰਾਣੇ ਲੋਕ ਪਸ਼ੂ, ਮੱਝਾਂ, ਗਾਈਆਂ, ਬੱਕਰੀਆਂ ਰੱਖਦੇ ਥੇ।
ਅੱਛਾ ਜੀ।
ਪਰ ਹੁਣ ਤੇ ਤੇਂਦੂਆ, ਬਾਘ, ਸ਼ੇਰ, ਇੱਦਾਂ ਦੇ ਜੰਗਲੀ ਜਾਨਵਰ ਬਹੁਤ ਸਾਰੇ ਲਿਆ ਕੇ।
ਬਾਬਾ ਜੀ, ਬਾਘ ਤੇ ਤੇਂਦੂਏ 'ਚ ਕੀ ਫਰਕ ਵਾ ਜੀ?
ਬਾਘ ਥੋੜ੍ਹਾ ਭਾਰੇ ਟਾਈਪ 'ਚ ਹੁੰਦਾ।
ਅੱਛਾ ਜੀ, ਉਹਨੂੰ ਸ਼ੇਰ ਵੀ ਕਹਿੰਦੇ ਆ ਆਪਾਂ?
ਸ਼ੇਰ ਹੋਰ ਚੀਜ਼ ਹੈ।
ਸ਼ੇਰ ਹੋਰ ਚੀਜ਼ ਆ ਜੀ।
ਸ਼ੇਰ ਉਹ ਤੋਂ ਵੀ ਭਾਰਾ ਹੁੰਦਾ।
ਠੀਕ ਹੈ ਜੀ।
ਤੇ ਤੇਂਦੂਆ ਛੋਟਾ ਹੈ।
ਮਤਲਬ ਉਹ ਜਾਤੀਆਂ ਇਹ ਜੰਗਲਾਂ 'ਚ ਦੇਖੀਆਂ ਜਾਂਦੀਆਂ ਮਤਲਬ।
ਹੈ ਜੰਗਲਾਂ 'ਚ।
ਠੀਕ ਆ ਜੀ, ਇਹ ਮੇਨ ਰੀਜ਼ਨ ਸੀ ਉਹਨਾਂ ਦਾ ਕਿ ਛੱਡ ਕੇ ਚਲੇ ਗਏ ਜੀ।
ਛੱਡ ਕੇ ਚਲ ਗਏ।
ਠੀਕ ਹੈ ਜੀ।
ਘਰਾਂ ਵਿੱਚ ਆ ਵੜਦੇ ਆ, ਹੁਣ ਇਕੱਲੇ ਤੇ ਇਕੱਲੇ ਘਰ ਰਹਿ ਗਏ।
ਹਾਂਜੀ।
ਉਹ ਘਰਾਂ ਵਿੱਚ ਆ ਵੜਦੇ ਆ।
ਠੀਕ ਹੈ ਜੀ।
ਆਬਾਦੀ ਨਾ ਹੋਣ ਕਾਰਨ ਲੋਕ ਇਹਨਾਂ ਚੀਜ਼ਾਂ ਤੋਂ ਡਰਦੇ ਮਾਰੇ।
ਠੀਕ ਹੈ ਜੀ। ਤੇ ਉਹ ਲੋਕੀ ਹੁਣ ਥੱਲੇ ਆ ਗਏ ਜਾਂ ਕਿਸੇ ਹੋਰ ਪਿੰਡਾਂ ਚਲ ਗਏ ਆ ਜੀ ਉਹ?
ਇਹ ਕੁਛ ਮੈਂਗਰਵਾਲ ਆ ਗਏ ਹੈ।
ਅੱਛਾ ਜੀ।
ਕੁਛ ਹੁਸ਼ਿਆਰਪੁਰ ਚਲ ਗਏ ਹੈ।
ਅੱਛਾ ਜੀ।
ਇਸ ਕਰਕੇ ਦਿਨੋਂ ਦਿਨ ਲੋਕ ਤਾਂ ਫਸਲ ਤਾਂ ਬਰਬਾਦ ਹੋ ਗਈ, ਫਸਲ ਜਿਹੜੀ ਸੀ, ਫਸਲ ਤਾਂ ਕੋਈ ਜਾਨਵਰ ਹੋਣ ਹੀ ਨਹੀਂ ਦਿੰਦੇ।
ਅੱਛਾ ਜੀ।
ਇਸ ਕਰਕੇ ਉੱਧਰ ਦੋ ਬਜ਼ੁਰਗ ਜਨਾਨੀਆਂ ਨੂੰ।
ਅੱਛਾ ਜੀ।
ਉਹ ਬਸ ਉੱਥੇ ਹੀ ਰਹਿੰਦੇ, ਉਹਨਾਂ ਦੇ ਬੱਚੇ ਸਭ ਉੱਥੋਂ ਨਿਕਲ ਗਏ।
ਅੱਛਾ ਜੀ।
ਇਸ ਕਰਕੇ।
ਕਿਉਂਕਿ ਹਾਂ, ਚਾਰ ਪੰਜ ਘਰ, ਉੱਥੇ ਨਲਕਾ ਵਗੈਰਾ ਵੀ ਲੱਗਾ ਆ।
ਨਲਕੇ ਲੱਗੇ ਆ।
ਬੋਰ ਹੋਇਆ ਆ ਨਾ ਜੀ।
ਬੋਰ ਹੋਇਆ ਹੈ।
ਟਰਾਂਸਫਾਰਮਰ ਵੀ ਹੈਗਾ ਉੱਥੇ ਤਾਂ।
ਹਾਂ, ਪਾਣੀ ਵੀ ਲੱਗਦਾ ਥਾ, ਚੋਅ ਦਾ ਪਾਣੀ ਆਉਂਦਾ ਜਿਹੜਾ ਡੈਮ ਨੂੰ ਆਉਂਦਾ, ਉਹ ਪਾਣੀ ਲੱਗਦਾ ਖੇਤਾਂ ਨੂੰ।
ਅੱਛਾ ਜੀ।
ਪਰ ਫਿਰ ਵੀ ਇਹ ਜਾਨਵਰਾਂ ਦੀ ਵਜ੍ਹਾ ਨਾਲ ਛੱਡ ਕੇ।
ਇੱਕ ਜਾਨਵਰ ਹੋ ਗਏ, ਇੱਕ ਆਉਣ ਜਾਣ ਦੇ ਬੱਚਿਆਂ ਦੀ।
ਆਉਣ ਜਾਣ ਦੀ ਬਹੁਤ ਦਿੱਕਤ ਹੋਣ ਕਾਰਨ।
ਠੀਕ ਹੈ ਜੀ।
ਚਲੇ ਗਏ। ਉੱਥੇ ਸਕੂਲ ਵੀ ਹੈ, ਇੱਕ ਸਕੂਲ ਥਾ, ਉਹ ਵੀ ਬੰਦ ਹੋ ਗਿਆ।
ਉੱਪਰ ਜੀ?
ਹਾਂ, ਸਕੂਲ ਵੀ ਉੱਥੇ ਥਾ।
ਇਹ ਲੰਬੀ ਪਿੰਡ ਕਾਫੀ ਵੱਡਾ ਸੀਗਾ ਜੀ?
ਲੰਬੀ ਪਿੰਡ, ਹਾਂ, ਕਾਫੀ ਵੱਡਾ ਥਾ, ਵਿੱਚ ਘਰ ਬਹੁਤ ਜ਼ਿਆਦੇ ਥੇ। ਮੁਸਲਮਾਨ ਕਾਸਟ ਦੇ ਕਾਫੀ ਆਦਮੀ ਉੱਥੇ ਰਹਿੰਦੇ ਤੇ ਰਾਜਪੂਤ ਵੀ ਬਹੁਤ ਰਹਿੰਦੇ ਸੀ।
ਅੱਛਾ ਜੀ।
ਉਹ ਕੁਛ ਹਿਮਾਚਲ ਨੂੰ ਚਲ ਗਏ।
ਅੱਛਾ ਜੀ।
ਕੁਛ ਇੱਧਰ ਆ ਗਏ, ਮੈਂਗਰੋਵਾਲ ਆ ਗਏ, ਕੁਛ ਹੁਸ਼ਿਆਰਪੁਰ ਚਲ ਗਏ।
ਤੇ ਮੈਂਗਰੋਵਾਲ ਦੇ ਵਿੱਚ ਹੀ ਲੰਬੀ ਪੈਂਦਾ ਜਾਂ ਲੰਬੀ ਅਲੱਗ ਸੀਗਾ ਜੀ?
ਅੱਜੋਵਾਲ ਚਲ ਗਏ। ਮੈਂਗਰੋਵਾਲ ਵਿੱਚ ਹੀ ਪੈਂਦਾ, ਮੈਂਗਰੋਵਾਲ ਦਾ ਇੱਕ ਮਹੱਲਾ ਹੀ ਥਾ ਉਹ।
ਅੱਛਾ ਜੀ।
ਹਾਂ।
ਇੱਕ ਮਹੱਲਾ ਕਹਿੰਦੇ ਹੋਰ ਸੀ ਕੋਈ ਉੱਪਰ?
ਉੱਤੇ ਮੰਦੋਲੀ ਇੱਕ ਮਹੱਲਾ ਹੈ।
ਮੰਤੋਲੀ।
ਹਾਂ, ਉੱਥੇ ਵੀ ਕੋਈ ਦੋ ਘਰ, ਇੱਕ ਘਰ ਹੀ ਰਹਿੰਦਾ ਹੁਣ।
ਅੱਛਾ ਜੀ।
ਤੇ ਉੱਥੋਂ ਵੀ ਛੱਡ ਕੇ ਸਾਰੇ ਹਿਮਾਚਲ ਨੂੰ ਚਲ ਗਏ। ਦੂਸਰਾ ਸਕੂਲ ਥਾ ਉੱਥੇ, ਉਹ ਵੀ ਬੰਦ ਹੋ ਗਿਆ। ਜਿਹੜੇ ਸਕੂਲ 'ਚ ਬੱਚੇ ਘੱਟ ਰਹਿ ਗਏ, ਉਹਨੇ ਬੰਦ ਕਰਤਾ, ਤਾਂ ਲੋਕ ਛੱਡ ਕੇ ਚਲ ਗਏ।
ਅੱਛਾ, ਇੰਨੀ ਜੰਗਲ ਦੇ ਵਿੱਚ ਪਹਿਲਾਂ ਸਕੂਲ ਸੀਗਾ?
ਹਾਂ, ਸਕੂਲ।
ਇਹ ਕਿੰਨੇ ਕੁ ਚਿਰ ਦੀ ਗੱਲ ਅੰਕਲ ਜੀ, ਕਿੰਨੇ ਕੁ ਸਾਲ ਹੋ ਗਏ?
ਇਹ 20 ਕੁ ਸਾਲ ਤੋਂ ਬੰਦ ਹੋ ਗਿਆ।
20 ਕੁ ਸਾਲ ਤੋਂ?
ਹਾਂ।
ਮਤਲਬ ਆਪਣਾ ਅੰਦਾਜ਼ਾ ਸਹੀ ਹੈ, ਉੱਥੇ ਜੋ ਬੋਰਡ ਲੱਗਾ ਸੀ 2022 ਲਿਖਿਆ ਹੋਇਆ, 20 ਲਿਖਿਆ, 2002 ਲਿਖਿਆ ਹੋਇਆ ਸੀ ਉੱਥੇ।
ਹਾਂ।
ਮਤਲਬ ਉਹ ਸਹੀ ਸੀ ਆਪਣਾ ਅੰਦਾਜ਼ਾ ਜਿਹੜਾ ਜੀ।
20 ਕੁ
ਕਿਉਂਕਿ ਸਮਾਨ ਘਰਾਂ ਦੇ ਵਿੱਚ ਉੱਦਾਂ ਹੀ ਪਿਆ ਆ।
ਕਈ ਘਰਾਂ ਵਿੱਚ ਸਮਾਨ ਉੱਦਾਂ ਹੀ ਪਿਆ, ਚੱਕ ਕੇ ਨਹੀਂ ਉਹ ਗੱਡੀਆਂ ਵਗੈਰਾ, ਗੱਡੀ ਬੰਦ ਹੋ ਗਈਆਂ, ਤਾਂ ਜਿਹੜਾ ਘਰ ਥੋੜ੍ਹਾ ਨੀਵੀਂ ਜਗ੍ਹਾ ਉਹਨਾਂ ਦਾ ਸਮਾਨ ਪਿਆ ਥਾ ਨਾ, ਉਹ ਉੱਥੇ ਦਾ ਉੱਥੇ ਹੀ ਗਲ ਗਿਆ, ਲੋਕਾਂ ਨੇ ਚੱਕ ਕੇ।
ਗੱਡੀ ਜਾਂਦੀ ਨਹੀਂ ਜੀ ਉੱਪਰ? ਹਾਂਜੀ। ਠੀਕ ਹੈ ਜੀ।
ਇਸ ਦਿੱਕਤ ਹੈ, ਗੱਡੀਆਂ ਦੀ ਦਿੱਕਤ ਕਾਰਨ।
ਤੇ ਅੰਕਲ
ਦਿਨ ਦੀ ਵੀ ਰਾਖੀ ਹੋ ਗਈ, ਰਾਤ ਦੀ ਤਾਂ ਕਰਦੇ ਸੀ ਲੋਕ, ਪਰ ਦਿਨ ਦੀ ਰਾਖੀ ਬਹੁਤ ਹੋ ਗਈ। ਬਾਂਦਰਾਂ ਦੀ ਰਾਖੀ ਦਿਨ ਦੀ, ਕੋਈ ਵੀ ਫਸਲ ਬਾੜੀ ਹੈ ਤਾਂ ਉਹ ਦਿਨੇ ਹੀ ਲੈ ਜਾਂਦੇ ਸਭ ਕੁਛ। ਦਿਨੇ ਬੰਦਾ ਇੱਧਰ ਉੱਧਰ ਗਿਆ, ਸਭ ਕੁਛ ਉਹ ਖਤਮ ਕਰ ਜਾਂਦੇ।
ਸਹੀ ਹੈ ਜੀ। ਠੀਕ ਹੈ ਬਾਬਾ ਜੀ, ਧੰਨਵਾਦ ਤੁਹਾਡਾ, ਸ਼ੁਕਰੀਆ ਜੀ।
ਚਲੋ ਜੀ, ਚੱਲਦੇ ਹਾਂ ਉਹ ਘਰਾਂ ਵੱਲ, ਤੁਹਾਨੂੰ ਦਿਖਾਉਂਦੇ ਹਾਂ ਜੰਗਲ ਵੀ, ਨਾਲੇ ਉਸ ਘਰਾਂ ਦਾ ਜੋ ਵੀ ਦ੍ਰਿਸ਼ ਹੋਇਆ, ਜੋ ਇਸ ਟਾਈਮ ਪਿਆ ਆ, ਉਹ ਵੀ ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਜੰਗਲ 'ਚ ਰੁਕ ਕੇ ਤੁਹਾਨੂੰ ਥੋੜ੍ਹੇ ਬਹੁਤੇ ਵਿਊ ਵੀ ਦਿਖਾਵਾਂਗੇ।
ਤੁਸੀਂ ਇਹ ਆਵਾਜ਼ ਸੁਣ ਰਹੇ ਹੋ, ਇਹ ਜੰਗਲ ਦਾ ਗਵਲਾ ਏਰੀਆ ਆ, ਜਿੱਥੇ ਅਸੀਂ ਜਾ ਕੇ ਆਏ ਆ। ਮੈਂਗਰੋਵਾਲ ਦੇ ਜੰਗਲ ਵਾ, ਹੁਸ਼ਿਆਰਪੁਰ ਡਿਸਟ੍ਰਿਕਟ ਸਭ ਤੋਂ ਭਾਰੇ ਜੰਗਲ ਆ। ਆਵਾਜ਼ ਸੁਣ ਸਕਦੇ ਹੋ, ਇਹ ਆਵਾਜ਼ ਸਾਰਾ ਦਿਨ ਇੱਦਾਂ ਚੱਲਦੀ ਆ। ਜੰਗਲੀ ਜਾਨਵਰ ਬਹੁਤ ਜ਼ਿਆਦਾ ਆ ਇੱਥੇ। ਤੇ ਦੂਸਰੀ ਗੱਲ, ਜੰਗਲ ਦਾ ਗਵਲੀ ਏਰੀਆ ਆ, ਗੱਭ ਪੈਂਦਾ ਜੰਗਲ ਦਾ। ਅਸੀਂ ਉਚਾਈ ਤੇ ਖੜ੍ਹੇ ਹਾਂ, ਤਕਰੀਬਨ 10,000 ਫੁੱਟ ਦੀ ਉਚਾਈ ਤੇ ਆ, ਪਹਾੜ ਦੇ ਉੱਪਰ ਵਾਂ। ਇਹ ਰਸਤਾ ਥੋੜ੍ਹਾ ਜਿਹਾ ਇੱਥੇ ਡਿਵੈਲਪ ਕੀਤਾ ਕਿਉਂਕਿ ਇੱਥੇ ਇੱਕ ਮੰਦਿਰ ਵਾ। ਬਹੁਤ ਸੰਘਣਾ ਜੰਗਲ ਹੋਣ ਕਾਰਨ ਜੰਗਲੀ ਜਾਨਵਰ ਦਾ ਬਹੁਤ ਜ਼ਿਆਦਾ ਖਤਰਾ ਆ, ਦੇਖ ਸਕਦੇ ਹੋ। ਦੇਖੋ ਜੀ, ਰਸਤੇ ਦੇ ਵਿੱਚ ਮੰਦਿਰ ਵਾ, ਇਹ ਮਤਲਬ ਪਹਾੜ ਦੇ ਉੱਪਰ ਬਣਿਆ ਹੋਇਆ ਆ। ਤੇ ਤੁਸੀਂ ਦੇਖ ਸਕਦੇ ਹੋ ਇੰਨੀ ਸ਼ਾਂਤੀ ਹੈ ਇਸ ਏਰੀਏ ਦੇ ਵਿੱਚ ਕਿ ਤੁਹਾਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਸਵੇਰ ਦਾ ਟਾਈਮ ਆ, ਸਵੇਰੇ 7 ਵਜੇ ਆ ਇਸ ਟਾਈਮ।
ਪਿੰਦਰ, ਮੋਟਰਸਾਈਕਲ ਰੋਕੀਂ, ਸਾਹਮਣੇ ਬਾਰਾਸਿੰਗਾ ਆ, ਰੋਕ ਰੋਕ ਮੋਟਰਸਾਈਕਲ।
ਆ ਦੇਖੋ ਜੀ ਬਾਰਾਸਿੰਗਾ ਸਾਹਮਣੇ। ਲੈ ਵੀ ਜੰਗਲ ਦੇ ਵਿੱਚ ਜਾਨਵਰ ਹੈਗੇ, ਕੌਣ ਕਹਿੰਦਾ ਜਾਨਵਰ ਨਹੀਂ ਹੈਗੇ? ਸਭ ਹੈਗੇ ਜਾਨਵਰ ਜੀ ਇੱਥੇ। ਆ ਦੇਖਣੇ ਪੈਂਦੇ ਇੱਕ ਵਾਰ। ਆਹ ਹਿਲਦਾ, ਆਹ ਦੇ, ਆਹ ਦੇ, ਆਹ ਦੇ, ਆਹ ਗਿਆ, ਆਹ ਗਿਆ। ਉਹ ਇੱਕ ਨਹੀਂ, ਕਾਫੀ ਆ।
ਅਸੀਂ ਪੁੱਜ ਗਏ ਹਾਂ ਜੀ ਉਹ ਘਰਾਂ ਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਸਾਨੂੰ ਇਹ ਵੀ ਕਿਹਾ ਗਿਆ ਕਿ ਘਰਾਂ ਦੇ ਵਿੱਚ ਧਿਆਨ ਨਾਲ ਦੇਖਣਾ ਆ, ਇੱਥੇ ਜਾਨਵਰ ਤੇਂਦੂਆ ਵਗੈਰਾ ਵੀ ਬੈਠਿਆ ਹੋ ਸਕਦਾ, ਕਿਉਂਕਿ ਘਰ ਬੰਦ ਵਾ, ਥੋੜ੍ਹਾ ਬਹੁਤ ਗੇਟ ਖੁੱਲ੍ਹੇ ਹੁੰਦੇ ਆ। ਤੁਸੀਂ ਧਿਆਨ ਨਾਲ ਅੰਦਰ ਦੇਖਿਓ, ਕਈ ਵੇਲੇ ਇੱਥੇ ਬੈਠਿਆ ਦੇਖਿਆ ਗਿਆ ਆ ਅੰਦਰ ਨਿਕਲਦਾ। ਧਿਆਨ ਨਾਲ ਵੜ ਕੇ ਦੇਖਦੇ ਆ ਜੀ।
ਲਓ ਜੀ, ਆ ਗਏ ਆ ਪਿੰਡ ਲੰਬੀ। ਪੁਰਾਣੇ ਸਮੇਂ ਦਾ ਪਿੰਡ ਵਾ, ਕਾਫੀ ਸਾਲ ਹੋ ਗਏ ਇਹ ਘਰਾਂ ਦੇ ਘਰ ਉੱਜੜ ਗਏ ਆ। ਸਾਹਮਣੇ ਵੀ ਘਰ ਵਾ, ਤੁਸੀਂ ਦੇਖ ਸਕਦੇ ਹੋ, ਸਾਹਮਣੇ ਵੀ ਘਰ ਉਸੇ ਤਰ੍ਹਾਂ ਬਣੇ ਪਏ ਆ। ਆਹ ਵੀ ਘਰ ਜਿਹੜੇ ਬਣੇ ਪਏ ਸੀਗੇ, ਇਹ ਖਰਾਬ ਹੋ ਗਏ ਆ। ਇਹ ਮਤਲਬ ਸਮਝ ਸਕਦੇ ਹੋ ਉਹਨਾਂ ਦੀ ਮਜਬੂਰੀ ਹੋ ਗਈ ਸੀ ਇੱਕ, ਕਿਉਂਕਿ ਪਿੰਡ ਤੋਂ ਘੱਟੋ ਘੱਟ ਵੀ 10-12 ਕਿਲੋਮੀਟਰ ਦੀ ਦੂਰੀ ਤੇ ਆ ਪਹਾੜ ਦੇ ਉੱਪਰ। ਸਾਨੂੰ ਰਸਤਾ ਲੱਭਣ ਲਈ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਤੇ ਉਹਨਾਂ ਲਈ ਤਾਂ ਫਿਰ ਕਰਨਾ ਪੈਣਾ ਹੀ ਸੀਗਾ। ਜਿਹੜੇ ਲੋਕੀ ਇੱਥੇ ਰਹਿੰਦੇ ਸੀਗੇ ਦਿਨ ਰਾਤ, ਉਹਨਾਂ ਲਈ ਸਰਵਾਈਵ ਕਰਨਾ ਬਹੁਤ ਔਖਾ ਸੀ। ਬਿਜਲੀ ਵਿਭਾਗ ਵੱਲੋਂ ਇੱਥੇ ਟਰਾਂਸਫਾਰਮਰ ਵੀ ਲੱਗਾ ਹੈ, ਉਹ ਵੀ ਪੁਰਾਣੇ ਸਮੇਂ ਦਾ ਆ। ਮੈਂ ਸਾਹਮਣੇ ਤੁਹਾਨੂੰ ਦਿਖਾਊਂਗਾ। ਆਹ ਤੁਸੀਂ ਘਰ ਦੇਖੋ ਜੀ, ਮੈਂ ਆਪਣੇ ਭਰਾ ਨੂੰ ਕਹੂੰਗਾ ਕਿ ਘਰ ਦਿਖਾਓ ਚੰਗੀ ਤਰ੍ਹਾਂ। ਤੇ ਜਿਹੜੇ ਘਰ ਵਾ ਪੁਰਾਣੇ ਸਮੇਂ ਦੇ ਬਣੇ ਆ।
ਅੰਦਰ ਹਜੇ ਤੱਕ ਵੀ ਸਮਾਨ ਪਿਆ ਹੋਇਆ ਆ, ਜੋ ਵੀ ਟੋਕਰੇ ਵਗੈਰਾ, ਜਿੰਦੇ ਲੱਗੇ ਪਏ ਆ, ਦਰਵਾਜ਼ੇ ਟੁੱਟ ਚੁੱਕੇ ਆ। ਤੇ ਮਤਲਬ ਨੁਕਸਾਨ ਤਾਂ ਬਹੁਤ ਆ, ਕਿਸੇ ਦਾ ਛੱਡ ਕੇ ਜਾਣਾ ਦਿਲ ਕਿਹਦਾ ਕਰਦਾ ਹੁੰਦਾ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਕਾਫੀ ਮਿਹਨਤ ਨਾਲ ਘਰ ਬਣਾਇਆ ਗਿਆ ਸੀ ਇਹ, ਤੇ ਆਹ ਖਿੜਕੀਆਂ ਵੀ ਰੱਖੀਆਂ ਗਈਆਂ ਸੀਗੀਆਂ। ਤੇ ਦੂਸਰੇ ਪਾਸੇ ਜਿਹੜਾ ਘਰ ਬਣਿਆ ਹੋਇਆ ਆ, ਉਹ ਵੀ ਤਕਰੀਬਨ ਸਾਰਾ ਖਰਾਬ ਹੋ ਚੁੱਕਾ ਆ। ਆਹ ਜਿਹੜੇ ਪੱਠੇ ਕੁਤਰਨ ਵਾਲੀ ਮਸ਼ੀਨ ਹੁੰਦੀ ਆ ਜੀ, ਇਹ ਵੀ ਇੱਥੇ ਪਈ ਆ। ਆਹ ਤੁਸੀਂ ਦੇਖ ਸਕਦੇ ਹੋ, ਉੱਦਾਂ ਪਈ ਰਹਿ ਗਈ ਇੱਥੇ। ਮਤਲਬ ਉਹਨਾਂ ਨੂੰ ਕੋਈ ਮਜਬੂਰੀ 'ਚ ਛੱਡ ਕੇ ਜਾਣਾ ਪਿਆ ਸੀ, ਉਹਨਾਂ ਨੇ ਆਪਣੀ ਖੁਸ਼ੀ ਨਾਲ ਕੋਈ ਛੱਡ ਕੇ ਨਹੀਂ ਜਾਂਦਾ। ਸਾਹਮਣੇ ਦੇਖੋ ਘੜੇ, ਆਹ ਘੜੇ ਪਏ ਆ ਜੀ, ਪੁਰਾਣੇ ਸਮੇਂ ਦੇ ਘੜੇ ਜਿਹੜੇ ਸੀਗੇ ਉਹ ਉੱਦਾਂ ਹੀ ਅੰਦਰ ਪਏ ਆ। ਘਰਾਂ ਦੇ ਵਿੱਚ ਪਰਨੇ ਪਏ ਆ ਉਹਨਾਂ ਦੇ, ਲਾਈਟਾਂ ਪਈਆਂ ਆ। ਤੇ ਦੇਖੋ ਕਿ ਕੀ ਮਜਬੂਰੀ ਇਹਨਾਂ ਦੀ ਹੋਊਗੀ, ਸਾਹਮਣੇ ਸਾਰਾ ਕੁਝ ਸਮਾਨ ਛੱਡ ਕੇ ਜਾਣਾ ਪੈ ਗਿਆ। ਮਤਲਬ ਬਹੁਤ ਅਜੀਬ ਵਾਲੀ ਗੱਲ ਵਾ ਕਿ ਆਹ ਜਿੰਦਾ ਲੱਗਾ ਆ ਇੱਧਰ ਦੂਜੇ ਪਾਸੇ, ਤੇ ਮਤਲਬ ਕੁਦਰਤ ਨੇ ਕਿਹੋ ਜਿਹਾ ਕਹਿਰ ਕੀਤਾ ਹੋਊਗਾ ਜਿਹਦੇ ਕਰਕੇ ਛੱਡ ਕੇ ਜਾਣਾ ਪਿਆ। ਆਹ ਦੇਖੋ ਜੀ, ਮੇਨ ਗੱਲ, ਹਾਊਸ ਨੰਬਰ 135 ਆਹ ਲਿਖਿਆ ਹੋਇਆ ਹਜੇ ਤੱਕ ਵੀ, ਜੋ ਪੁਰਾਣੇ ਘਰਾਂ ਦੇ ਸਾਡੀਆਂ ਹੁੰਦੀਆਂ ਸੀ ਨਾ, ਹਾਊਸ ਨੰਬਰ 135। ਕਿਉਂ ਬਿੰਦਰ, ਇਹ ਕੋਈ ਵੱਡੀ ਮਜਬੂਰੀ ਹੋਊਗੀ ਇਹਨਾਂ ਦੀ?
ਮਜਬੂਰੀ ਇਹੀ ਹੈ ਜੀ ਕਿ ਇੱਕ ਤਾਂ ਇੱਥੇ ਤੱਕ ਪਹੁੰਚਣਾ ਹੀ ਬਹੁਤ ਮੁਸ਼ਕਲ ਆ। ਹੁਣ ਜਿਹੜੇ ਹਾਲਾਤਾਂ ਵਿੱਚ ਅਸੀਂ ਆਏ ਆ, ਹਾਂ, ਉਹ ਹਾਲਾਤਾਂ ਵਿੱਚ ਕੋਈ ਵੀ ਬੰਦਾ ਬਿਮਾਰ ਹੋਵੇ, ਉਹਨੂੰ ਲੈ ਕੇ ਜਾਣਾ, ਹਾਂ, ਜਾਂ ਛੋਟੇ ਬੱਚਿਆਂ ਨੇ ਸਕੂਲ ਜਾਣਾ, ਹਾਂ, ਜਾਂ ਫਿਰ ਡੇਲੀ ਨੀਡ ਦੀਆਂ ਕੋਈ ਵੀ ਚੀਜ਼ਾਂ ਬਾਜ਼ਾਰ ਤੋਂ ਲੈਣ ਜਾਣਾ ਇੱਕ ਔਖਾ ਟਾਸਕ ਸੀਗਾ ਉਹਨਾਂ ਲਈ।
ਬਹੁਤ ਜ਼ਿਆਦਾ।
ਇਸ ਕਰਕੇ ਫਿਰ ਇੱਥੋਂ ਚਲੇ ਜਾਣਾ ਹੀ ਮਤਲਬ ਸਮਝਦਾਰੀ ਸੀਗੀ।
ਬਾਕੀ ਜਾ ਕੇ ਪਿੰਡ ਵਾਸੀਆਂ ਨੂੰ ਪੁੱਛਾਂਗੇ ਜਿਹੜੇ ਥੱਲੇ ਰਹਿੰਦੇ ਆ ਕਿ ਮੇਨ ਮਜਬੂਰੀ ਦਾ ਕਾਰਨ ਕੀ ਬਣਿਆ।
ਮੇਨ ਮਜਬੂਰੀ ਦਾ ਕਾਰਨ ਇਹੀ ਹੈ ਜੀ, ਦੇਖੋ ਐਡੀ ਦੂਰ ਤੱਕ ਪਹੁੰਚਣਾ, ਉਹ ਵੀ ਬਰਸਾਤ ਦੇ ਦਿਨਾਂ ਵਿੱਚ ਰਾਹ ਖਰਾਬ ਹੋ ਜਾਂਦਾ, ਕਿਉਂਕਿ ਰਾਹ ਕੋਈ ਬਹੁਤਾ ਪੱਕਾ ਨਹੀਂ
ਕਿਉਂਕਿ ਸਾਨੂੰ ਵੀ ਚਾਰ ਪੰਜ ਵਾਰੀ ਮੁੜਨਾ ਪਿਆ ਦੂਜੇ ਰਸਤਿਆਂ ਤੋਂ।
ਔਰ ਰਸਤਾ ਜਿਹੜਾ ਉਹ ਬਿਲਕੁਲ ਕੱਚਾ ਸੀਗਾ। ਫਿਰ ਇੰਨੀ ਇੱਧਰ ਪੋਪੂਲੇਸ਼ਨ ਵੀ ਹੈ ਨਹੀਂ ਸੀ ਵੀ ਜੋ ਮਤਲਬ ਸੜਕ ਬਣਾਈ ਜਾ ਸਕੇ।
ਆਹ ਸਵੇਰ ਦਾ ਟਾਈਮ ਆ ਜੀ, ਸਵੇਰ ਦੇ 8 ਵਜੇ ਆ ਹਜੇ ਤੱਕ। ਤੁਸੀਂ ਦੇਖ ਸਕਦੇ ਕੋਈ ਵੀ ਨਾ ਬੰਦਾ ਨਾ ਬੰਦੇ ਦੀ ਜਾਤ, ਇੱਥੇ ਕੋਈ ਪਰਸਨ ਵੀ ਇਸ ਟਾਈਮ ਨਹੀਂ ਹੈਗਾ ਜਿਹਨੂੰ ਅਸੀਂ ਪੁੱਛ ਸਕੀਏ ਕਿ ਇਹ ਘਰ ਕਿੱਥੇ ਆ, ਕਿਉਂ ਛੱਡ ਕੇ ਗਏ ਆ। ਮਤਲਬ ਕੋਈ ਕੁਛ ਵੀ ਨਹੀਂ ਹੈਗਾ। ਅਸੀਂ ਤਾਂ ਨਾਰਮਲੀ ਦੇਖਣ ਆਏ ਸੀਗੇ, ਪਰ ਸਾਨੂੰ ਰਸਤਾ ਲੱਭਣ ਦੀ ਬਹੁਤ ਜ਼ਿਆਦਾ ਸਾਹਮਣਾ ਕਰਨਾ ਪਿਆ ਪ੍ਰੋਬਲਮ ਦਾ ਜੀ। ਕਹਿੰਦੇ ਤੂੰ ਗੱਲ ਕਹਿ ਰਿਹਾ ਸੀ ਲੰਗੂਰ ਤੇ ਬਾਂਦਰਾਂ ਬਾਰੇ, ਕੀ ਗੱਲ ਕਹਿ ਰਿਹਾ ਸੀ ਵੀਰੇ?
ਦੇਖੋ ਜੀ, ਮੈਂ ਇਹ ਕਹਿ ਰਿਹਾ ਸੀਗਾ ਕਿ ਇੱਥੇ ਲੰਗੂਰ ਤੇ ਬਾਂਦਰ ਜਿਹੜੇ ਹੈਗੇ ਆ ਉਹ ਮੌਜੂਦ ਆ। ਇਹ ਸਾਡੇ ਲਈ ਇੱਕ ਵਧੀਆ ਸਾਈਨ ਆ, ਅੱਛਾ, ਕਿ ਇੱਥੇ ਕੋਈ ਵੱਡਾ ਜਾਨਵਰ ਇਸ ਟਾਈਮ ਮੌਜੂਦ ਨਹੀਂ ਹੈਗਾ, ਜਿੱਦਾਂ ਸ਼ੇਰ ਕਹਿ ਲਓ ਜਾਂ ਚੀਤਾ ਕਹਿ ਲਓ, ਬਾਘ, ਜੋ ਵੀ। ਹਾਂ। ਜੋ ਛੋਟੇ ਜਾਨਵਰ ਇੱਥੇ ਦੌੜੇ ਫਿਰਦੇ ਆ, ਫਿਰ ਇੱਥੇ ਕੁਛ ਇਦਾਂ ਦਾ ਇਸ ਟਾਈਮ ਮੌਜੂਦ ਨਹੀਂ ਹੈਗਾ।
ਆਹ ਦੇਖ ਲਓ ਜੀ, ਘਰ ਮੰਜੇ ਪਏ ਹੋਏ ਆ, ਜਿੰਦੇ ਲੱਗੇ ਆ, ਉਹਨਾਂ ਦੇ ਜਿਹੜੇ ਭਾਂਡੇ ਇੱਥੇ ਪਏ ਆ।
ਬਿੰਦਰ, ਕੋਈ ਖਾਸੀ ਮਜਬੂਰੀ ਹੋਊਗੀ ਵੀਰੇ, ਆਪਾਂ ਕਹਿ ਸਕਦੇ ਸਮਾਨ ਤਾਂ ਲੈ ਕੇ ਜਾ ਸਕਦੇ ਸੀ ਯਾਰ।
ਸਮਾਨ ਜਿਹੜਾ ਨਾ ਵਰਤਣ ਯੋਗ ਆ ਜੀ, ਉਹ ਹੀ ਇੱਥੇ ਪਿਆ ਹੋਇਆ।
ਬਿੰਦਰ, ਆਹ ਮੰਜੇ ਵਗੈਰਾ ਤਾਂ ਵਰਤ ਹੀ ਸਕਦੇ ਆ ਆਪਾਂ।
ਉਹ ਵਰਤ ਸਕਦੇ, ਫਿਰ ਵੀ ਕਹਿ ਲਓ ਵੀ ਪੁਰਾਣਾ ਜਿਹੜਾ ਸਮਾਨ ਆ ਉਹੀ ਪਿਆ ਹੋਇਆ ਜੀ।
ਜਾਂ ਪੁਰਾਣਾ ਪਿਆ ਹੋਇਆ, ਬਿਲਕੁਲ। ਆ ਦੇਖੋ ਘਰ ਬਣੇ ਪਏ ਆ ਜੀ। ਤੇ ਇਹ ਇੱਕ ਪਿੰਡ ਸੀ ਬਿੰਦਰ, ਇੱਕ ਪਿੰਡ ਸੀ।
ਹਾਂਜੀ, ਇਹਨੂੰ ਆਪਾਂ ਇੱਕ ਛੋਟਾ ਪਿੰਡ ਕਹਿ ਸਕਦੇ ਹਾਂ ਮਤਲਬ।
ਇਹਦਾ ਨਾਂ ਸੀ ਲੰਬੀ, ਜੋ ਕਿ ਗੂਗਲ ਮੈਪ ਦੇ ਉੱਪਰ ਵੀ ਹੈ ਨਹੀਂਗਾ।
ਜੇ
ਜੇ ਅਸੀਂ ਲੰਬੀ ਮੈਪ ਭਰਦੇ ਆ ਤਾਂ ਲੰਬੀ ਕੋਈ ਹੋਰ ਹੀ ਪਿੰਡ ਹਿਮਾਚਲ ਦੇ ਵਿੱਚ ਸ਼ੋਅ ਕਰਦਾ, ਜਦ ਕਿ ਹਿਮਾਚਲ ਇੱਥੋਂ 10 ਕਿਲੋਮੀਟਰ ਦੂਰੀ ਤੇ ਆ, ਜਮਾਂ ਹੀ ਕਲੋਜ਼ ਵਾ। ਤਾਂ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਕਿੰਨੀ ਵਧੀਆ ਗਰਾਊਂਡ ਵਾ, ਮਤਲਬ ਇੱਕ ਸਾਫ਼ ਪੱਧਰੀ ਕੀਤੀ ਹੋਈ ਆ। ਬਿੰਦਰ ਇੱਧਰ ਕੁਝ ਦੇਖ ਰਿਹਾ, ਸ਼ਾਇਦ ਕੁਝ ਦੇਖਣ ਨੂੰ ਮਿਲਿਆ।
ਜਿਨ੍ਹਾਂ ਦੀ ਜਗ੍ਹਾ ਜ਼ਮੀਨ ਆ ਜੀ, ਉਹਨੇ ਦਰਖਤ ਲਾਉਣ ਦੇ ਲਈ ਖਾਲੀਆਂ ਪੱਟੀਆਂ ਹੋਈਆਂ ਆ ਕਿ ਬਰਸਾਤ ਨੂੰ ਇਹਨਾਂ ਵਿੱਚ ਪਾਣੀ ਭਰੂਗਾ ਤਾਂ ਆਪਾਂ ਇੱਥੇ ਕੋਈ ਦਰਖਤਾਂ ਦੀ ਕੋਈ ਖੇਤੀ ਕਰਾਂਗੇ।
ਹਾਂ, ਮੈਨੂੰ ਲੱਗਦਾ ਉਹ ਸਾਹਮਣੇ ਬੋਰ ਵਾ।
ਹਾਂਜੀ, ਲੱਗਦਾ ਤਾਂ ਬੋਰ ਹੀ ਆ। ਹੋ ਸਕਦਾ।
ਇੱਥੇ ਇੱਕ ਨਲਕਾ ਵੀ ਹੈ ਬਿੰਦਰ, ਕਹਿੰਦੇ ਪੁਰਾਣੇ ਸਮੇਂ ਦਾ। ਉਹ ਵੀ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ, ਪੁਰਾਣੇ ਸਮੇਂ ਦਾ ਨਲਕਾ ਆ ਜਿਹੜਾ ਅਸੀਂ ਗੇੜ ਕੇ ਦੇਖਾਂਗੇ ਉਹਦੇ ਚੋਂ ਪਾਣੀ ਆਉਂਦਾ ਆ ਕਿ ਨਹੀਂ ਆਉਂਦਾ।
ਹਾਂਜੀ, ਨਲਕਾ ਹੈਗਾ। ਆਪਾਂ
ਬਹੁਤ
ਦੇਖਦੇ ਹਾਂ ਇਸ ਟਾਈਮ ਸਾਨੂੰ ਵੀ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਸਾਨੂੰ ਲਗਭਗ 2 ਤੋਂ 3 ਘੰਟੇ ਹੋ ਚੱਲੇ ਪਾਣੀ ਪੀਤੇ ਨੂੰ।
ਅਸੀਂ ਦੇਖਾਂਗੇ ਜੀ ਜਾ ਕੇ। ਮੇਰਾ ਵੀਰ, ਆਪਾਂ ਉੱਪਰ ਚੜ੍ਹ ਸਕਦੇ ਹਾਂ?
ਹੋ ਉੱਪਰ ਚੜ੍ਹ ਸਕਦੇ ਆ, ਪਰ ਛੱਤ ਦੇਖ ਕੇ, ਕਿਉਂਕਿ ਮੈਨੂੰ ਕੋਈ ਬਹੁਤਾ ਯਕੀਨ ਨਹੀਂ ਆ ਛੱਤ ਤੇ ਕਿ ਸਾਡਾ ਭਾਰ ਚੱਕੂਗੀ ਜਾਂ ਨਹੀਂ।
ਮੈਨੂੰ ਲੱਗਦਾ ਉੱਪਰ ਜਾਨਵਰ ਵੀ ਸ਼ਾਇਦ ਬੈਠੇ ਹੋਏ ਆ।
ਚਲੋ ਹੁਣ ਦਰਸ਼ਕਾਂ ਨੂੰ ਦਿਖਾਉਣ ਲਈ ਰੋਕਿਆ।
ਆ ਲਓ ਜੀ।
ਹੁਣ ਮੈਂ ਇਹ ਕਹਿਣਾ ਕਿ ਚਲੋ ਹੁਣ ਦਰਸ਼ਕਾਂ ਨੂੰ ਸਾਨੂੰ ਦਿਖਾਉਣਾ ਤਾਂ ਜ਼ਰੂਰ ਪਊਗਾ।
ਬਿੰਦਰ ਕੀ ਕਹਿੰਦਾ ਸੀਗਾ? ਹਾਂ,
ਅਸੀਂ ਉੱਪਰ ਜਾ ਕੇ ਇੱਕ ਵਾਰ ਰਿਸਕ ਲੈ ਕੇ ਛੱਤ ਤੋਂ ਵਿਊ ਜ਼ਰੂਰ ਦਿਖਾਵਾਂਗੇ ਤੁਹਾਨੂੰ ਆਲੇ ਦੁਆਲੇ ਦਾ ਔਰ ਛੱਤ ਦਾ ਜੋ ਵੀ ਹੈਗਾ।
ਬਿਲਕੁਲ।
ਬਾਕੀ ਚਲੋ ਅਸੀਂ ਸੰਭਲ ਕੇ ਚੱਲਾਂਗੇ, ਸਾਡੇ ਨਾਲ ਕੋਈ ਹਾਦਸਾ ਨਾ ਹੋਵੇ।
ਨਲਕਾ ਪਾਣੀ ਹੋਊ ਬਿੰਦਰ?
ਹੈਗਾ ਜੀ, ਹੈਗਾ।
ਹੈਗਾ ਆ ਪਾਣੀ,
500 ਫੁੱਟ ਉੱਚਾ।
ਉੱਚਾ ਆ ਹਨਾ। ਮੈਂ ਦਰਸ਼ਕਾਂ ਨੂੰ ਦਿਖਾ ਸਕਦਾ ਹਾਂ ਜੀ, ਆਹ ਸਾਰਾ ਕੁਝ ਘਰ ਬਣੇ ਪਏ ਆ, ਦੇਖੋ ਤੁਸੀਂ ਜੀ ਵੀਰੇ,
ਅਸੀਂ ਨਲਕਾ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਸਾਡੀ ਨਾਕਾਮਯਾਬ ਰਹੀ।
ਕਿਉਂਕਿ ਕਿਸੇ ਨੇ ਚਲਾਇਆ ਨਹੀਂ ਹੋਣਾ ਬਿੰਦਰ, ਤਾਂ ਕਰਕੇ ਪਾਣੀ ਨਿਕਲਦਾ ਨਹੀਂ ਪਿਆ ਵੀਰੇ।
ਹਾਂਜੀ, ਔਰ ਮੈਨੂੰ ਲੱਗਦਾ ਕਿ ਸਾਨੂੰ ਹੁਣ 2 ਘੰਟਿਆਂ ਤੱਕ ਹੱਲੇ ਹੋਰ ਪਾਣੀ ਮਿਲਣ ਵਾਲਾ ਨਹੀਂ ਆ।
ਹਾਂ, ਲੰਗੂਰ ਬੈਠਾ ਆ,
ਉਹਦਾ ਕੋਈ ਨਹੀਂ, ਚਲੋ।
ਨਿਕਲ ਕੇ ਪਤਾ ਚੱਲ ਗਿਆ ਪਰਲੇ ਪਾਸੇ ਨੂੰ ਚੱਲ ਗਿਆ ਨਾ। ਆਹ ਦੇਖੋ ਜੀ ਸਾਹਮਣੇ ਲੰਗੂਰ, ਫਿਰ ਜ਼ੂਮ ਕਰਾਂ। ਇਹ ਵੀ ਜਾਤੀ ਇੱਥੇ ਪਾਈ ਜਾਂਦੀ ਆ।
ਉਹ ਦਿਖਾ, ਦਿਖਾ, ਦਰਸ਼ਕਾਂ ਨੂੰ ਦਿਖਾਓ ਜੀ, ਸਾਹਮਣੇ ਜਾ ਰਹੇ ਜਾਨਵਰ ਜੀ। ਸਾਡੀਆਂ ਕਿੱਟਾਂ ਵੀ ਉੱਧਰ ਪਈਆਂ ਆ, ਹੁਣ ਇਹ ਨਹੀਂ ਪਤਾ ਇਹ ਲੈ ਕੇ ਜਾਊ ਜਾਂ ਕੀ ਕਰੂਗਾ। ਬਿੰਦਰ, ਕੁਛ ਮੈਨੂੰ ਲੱਗਦਾ ਥੋੜਾ ਹੀ ਸਮਾਂ ਹੋਇਆ ਵੀਰੇ ਇਹ ਘਰਾਂ ਨੂੰ ਛੱਡਿਆਂ ਨੂੰ। ਆਪਾਂ ਕਹਿ ਸਕਦੇ ਹਾਂ ਕਿ ਕੁਛ ਕੁ ਸਮਾਂ ਹੀ ਹੋਇਆ, ਕਿਉਂਕਿ ਇੰਨਾ ਜ਼ਿਆਦਾ ਮਾੜੇ ਹਾਲਾਤ ਨਹੀਂ ਅਸੀਂ ਕਹਿ ਸਕਦੇ ਘਰ ਦੇ।
ਹਾਂਜੀ, ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ।
ਮਤਲਬ ਜ਼ਿਆਦਾ ਸਮਾਂ ਨਹੀਂ ਹੋਇਆ, ਵੱਧ ਤੋਂ ਵੱਧ 10 ਕੁ ਸਾਲ ਹੋ ਗਏ ਹੋਣਗੇ, ਪਰ ਘਰ ਦੇ ਹਾਲਾਤ ਇਹ ਦੱਸ ਰਹੇ ਆ ਕਿ ਜ਼ਿਆਦਾ ਸਮਾਂ ਨਹੀਂ ਹੋਇਆ ਇਹਨਾਂ ਨੂੰ। ਜਿਸ ਹਿਸਾਬ ਨਾਲ ਦੀਵਾਰਾਂ ਵੀ ਖੜੀਆਂ ਆ ਜਾਂ ਥੋੜੀ ਬਹੁਤੀ ਸਾਫ਼ ਸਫਾਈ ਜਿੱਦਾਂ ਪੱਕੇ ਆ ਇਸ ਟਾਈਮ, ਕਿ ਜ਼ਿਆਦਾ ਨਹੀਂ ਹੋਇਆ। ਆਜੋ ਦੂਸਰੇ ਪਾਸੇ ਚੱਲਦੇ ਹਾਂ ਆਪਾਂ, ਦਿਖਾਉਂਦੇ ਹਾਂ। ਹੁਣ ਇੱਕ ਗੱਲ ਤਾਂ ਹੈਗੀ ਆ ਕਿ ਇੱਥੇ ਕੋਈ ਵੱਡਾ ਜਾਨਵਰ ਨਹੀਂ ਹੈਗਾ, ਕਿਉਂਕਿ ਸੰਕੇਤ ਇਹ ਸੀਗੇ ਕਿ ਇੱਥੇ ਵੱਡੇ ਜਾਂ ਛੋਟੇ ਜਾਨਵਰ ਘੁੰਮਦੇ, ਇਹ ਲੰਗੂਰ ਆ ਤੇ ਬਾਂਦਰ ਵਾ, ਤਾਂ ਕਰਕੇ ਸਾਨੂੰ ਪੂਰਾ ਯਕੀਨ ਆ ਕਿ ਇੱਥੇ ਵੱਡਾ ਜਾਨਵਰ ਨਹੀਂ ਹੋਊਗਾ, ਤੇਂਦੂਆ, ਬਾਘ ਵਗੈਰਾ ਨਹੀਂ ਹੋਊਗਾ। ਆਹ ਦੇਖੋ ਚੁੱਲ੍ਹਾ, ਜਿੱਦਾਂ ਇਹ ਹਜੇ ਤੱਕ ਵੀ ਵਰਤੋਂ 'ਚ ਲੋਕੀ ਲੈਂਦੇ ਆ, ਕੋਈ ਇੱਥੇ ਆਉਂਦੇ ਹੋਣਗੇ, ਜਿੱਦਾਂ ਅਸੀਂ ਘੁੰਮਣ ਆਏ ਆ, ਬਾਕੀ ਜਾਣੇ ਵੀ ਘੁੰਮਣ ਆਉਂਦੇ ਹੋਣਗੇ। ਤੇ ਆਹ ਦੇਖੋ ਚਾਹ ਦੇ ਕੱਪ ਸਿੱਟੇ ਵੇ ਇੱਥੇ। ਆਹ ਦੇਖੋ ਜੀ, ਇਹ ਘਰ ਬਿਲਕੁਲ ਹੀ ਖਤਮ ਹੋ ਗਿਆ ਜੀ। ਬਿੰਦਰ, ਸਮੇਂ ਤੇ ਪਾਵਰ ਸਪਲਾਈ ਵੀ ਰਹੀ ਆ ਵੀਰੇ, ਸਾਹਮਣੇ ਸਵਿੱਚ ਲੱਗੇ ਹੋਏ ਪਾਵਰ ਦੇ।
ਹਾਂਜੀ, ਪਾਵਰ ਸਪਲਾਈ ਉਹੀ ਮੈਂ ਦੱਸ ਰਿਹਾ
ਕਿਉਂਕਿ ਸਾਨੂੰ ਜੋ ਬੰਦੇ ਦੱਸਿਆ ਨਿਸ਼ਾਨੀ ਕਿ ਟਰਾਂਸਫਾਰਮਰ ਲੱਗਾ ਸੀ ਇਸ ਘਰ ਨੂੰ।
ਇਹ ਘਰ ਨੂੰ ਖਾਲੀ ਹੋਏ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਇਹਨਾਂ ਘਰਾਂ ਨੂੰ ਖਾਲੀ ਹੋਏ।
ਅਸੀਂ ਕਹਿ ਸਕਦੇ ਹਾਂ ਕਿ ਕੁਛ ਕੁ ਸਮਾਂ ਹੋਇਆ ਆ।
ਕੋਈ 5-6 ਸਾਲ ਹੀ ਹੋਏ
10 ਸਾਲ ਰੱਖ ਲੈਂਦੇ, 10 ਕੁ ਸਾਲ ਰੱਖ ਲੈਂਦੇ ਕਿ 10 ਕੁ ਸਾਲ ਹੋਏ ਹੋਣਗੇ।
ਹਾਂਜੀ, ਇਦਾਂ ਵੀ ਬੋਲ ਸਕਦੇ ਹਾਂ।
ਦੇਖੋ। ਅੰਡਰਗਰਾਉਂਡ ਵੀ ਉਸ ਸਮੇਂ ਦੇ ਘਰ ਬਣੇ ਹੋਏ ਆ, ਥੱਲੇ ਵੀ ਘਰ ਬਣਾਏ ਹੋਏ ਆ। ਛੱਤ ਸੀ, ਛੱਤ ਟੁੱਟ ਚੁੱਕੀ ਆ। ਇਦਾਂ ਹੀ ਦੂਸਰੇ ਪਾਸੇ ਆ, ਉੱਧਰ ਵੀ ਸੇਮ ਘਰ ਵਾ, ਉਹ ਵੀ ਛੱਤ ਟੁੱਟ ਚੁੱਕੀ ਆ। ਥੱਲੇ ਅੰਡਰਗਰਾਉਂਡ ਵੀ ਮਤਲਬ ਉਸਾਰੀ ਕੀਤੀ ਗਈ ਸੀਗੀ। ਉੱਪਰੋਂ ਤੁਹਾਨੂੰ ਦਿਖਾ ਰਹੇ ਆ ਆਪਾਂ। ਦਰਸ਼ਕਾਂ ਨੂੰ ਦੱਸ ਦਈਏ, ਇਹ ਪਿੰਡ ਮਹਿੰਗਰੋਵਾਲ ਦੇ ਵਿੱਚ ਲੰਬੀ ਪਿੰਡ ਪੈਂਦਾ ਆ, ਮਹਿੰਗਰੋਵਾਲ ਤੋਂ ਤਕਰੀਬਨ 10 ਤੋਂ 12 ਕਿਲੋਮੀਟਰ। ਜਦੋਂ ਤੁਸੀਂ ਮਹਿੰਗਰੋਵਾਲ ਤੋਂ ਜਾਂਦੇ ਆ ਤਾਂ ਪਹਾੜੀ ਦੇ ਉੱਪਰ ਜੰਗਲ ਦੇ ਵਿੱਚ 10 ਤੋਂ 12 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਸੀ ਲੰਬੀ। ਹੁਣ ਬਿਲਕੁਲ ਖਾਲੀ ਹੋ ਚੁੱਕਾ ਆ, ਉੱਜੜ ਚੁੱਕਾ ਆ, ਘਰ ਸਾਰਾ ਉਹ ਛੱਡ ਚੁੱਕੇ ਆ। ਤੇ ਆਪਾਂ ਚੱਲਦੇ ਆ ਦੂਸਰੀ ਸਾਈਡ।
ਉਹ ਟਾਈਮਾਂ ਦੇ ਚੁਬਾਰੇ ਬਣੇ ਹੋਏ ਆ, ਦੇਖ ਲਓ ਉੱਪਰ।
ਬਣੇ ਹੋਏ ਆ, ਮਤਲਬ ਪੁਰਾਣੇ ਜੋ ਅਸੀਂ ਦੇਖਦੇ ਆ, ਜੋ ਸੰਨ 90 ਤੋਂ ਬਾਅਦ ਜਿੱਦਾਂ ਦੇ ਘਰ ਅਸੀਂ ਪੁਰਾਣੇ ਦੇਖੇ ਆ ਆਪਣੇ ਜਨਮ ਤੋਂ ਬਾਅਦ, ਉਹੇ ਜਿਹੇ ਘਰ ਇਹ ਬਣੇ ਹੋਏ ਆ।
ਸਨਰੂਫ ਕਿੰਨੀ ਵਧੀਆ ਕੀਤੀ ਹੋਈ ਆ ਕਿ ਅੱਜ ਵੀ ਜਿਉਂ ਦੀ ਤਿਉਂ ਮਤਲਬ ਪਈ ਹੋਈ ਆ, ਕੋਈ ਡੈਮੇਜ ਨਹੀਂ ਕਿਤੇ ਵੀ, ਮਤਲਬ ਪੂਰੀ ਇੱਕ ਨੰਬਰ ਅਜੇ ਵੀ ਆਪਾਂ ਕਹਿ ਸਕਦੇ ਹਾਂ ਕਿ ਵਰਤਣ ਯੋਗ ਆ ਇਹ ਜਿਹੜੀ ਸਨਰੂਫ ਹੈਗੀ ਆ।
ਬਿਲਕੁਲ।
ਬੈਕ ਸਾਈਡ ਹੈ ਜੀ ਘਰ ਦੀ, ਤੁਸੀਂ ਦੇਖ ਸਕਦੇ ਹੋ, ਮਤਲਬ ਉਸੇ ਤਰ੍ਹਾਂ ਪਿਆ ਹੋਇਆ ਆ। ਚਲੋ ਮੈਂ ਹੁਣ ਤੁਹਾਨੂੰ ਦੂਸਰੇ ਪਾਸੇ ਲੈ ਚੱਲਾਂ। ਤਕਰੀਬਨ 6 ਤੋਂ 7 ਘਰ ਸੀ ਇਹ, ਜਿਹੜੇ ਬਿਲਕੁਲ ਹੀ ਖਾਲੀ ਹੋ ਚੁੱਕੇ ਆ, ਉੱਜੜ ਚੁੱਕੇ ਆ। ਇਹ ਘਰ ਦਰਸ਼ਕੋ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਘਰ ਤਕਰੀਬਨ 10 ਤੋਂ 12 ਸਾਲ ਬਣੇ ਆ। ਹੈਂ? ਤੋ ਆਹ ਜਿਹੜਾ ਸਾਹਮਣੇ ਘਰ ਵਾ, ਇੱਕ ਹੋਰ ਘਰ ਵਾ, ਇਹ ਵੀ ਖਾਲੀ ਪਿਆ ਹੋਇਆ ਆ। ਤਕਰੀਬਨ 10 ਤੋਂ 11 ਪਰਿਵਾਰ ਜੋ ਸੁਣਨ ਚ ਮਿਲਿਆ ਇੱਥੇ ਰਹਿੰਦੇ ਸੀਗੇ। ਹੈਲਮਟ ਵੀ ਪਏ ਹੋਏ ਆ, ਚੁੱਲ੍ਹੇ ਵੀ ਬਣੇ ਪਏ ਆ। ਹਜੇ ਤੱਕ ਵੀ ਘਰ ਉੱਦਾਂ ਦੇ ਉੱਦਾਂ ਦੇ ਹੀ ਆ। ਸਾਹਮਣੇ ਲੱਕੜੀਆਂ ਵਗੈਰਾ ਹਜੇ ਤੱਕ ਵੀ ਪਈਆਂ ਹੋਈਆਂ ਆ। ਜੰਗਲੀ ਜਾਨਵਰਾਂ ਦੇ ਪੈਰ ਲੱਗੇ ਹੋਏ ਆ। ਸਾਹਮਣੇ ਦੇਖ ਲਓ, ਹਜੇ ਤੱਕ ਵੀ ਲੋਹੇ ਦਾ ਕੁਛ ਸਮਾਨ, ਪੇਟੀਆਂ ਵਗੈਰਾ ਹਜੇ ਤੱਕ ਪਈਆਂ ਹੋਈਆਂ ਆ, ਜਿੱਦਾਂ ਕਿ ਕੁਛ ਸਮਾਂ ਹੋਇਆ ਇਹਨਾਂ ਨੂੰ ਛੱਡ ਕੇ ਗਿਆਂ ਨੂੰ। ਸਨ 2002 ਦਾ ਇੱਥੇ ਲਿਖਿਆ ਹੋਇਆ ਆ। ਸਨ 2002 ਤੋਂ 2003 ਤੱਕ ਕੋਈ ਜੰਗਲਾਤ ਮਹਿਕਮੇ ਵੱਲੋਂ ਲਿਖੀ ਗਈ ਚੀਜ਼ ਵਾ। ਇਹ ਸੀ ਅੱਜ ਦਾ ਵਲੌਗ ਪਿੰਡ ਲੰਬੀ ਦਾ। ਤੁਸੀਂ ਦੇਖ ਸਕਦੇ ਹੋ ਘਰ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਤਕਰੀਬਨ 20 ਸਾਲ ਹੋ ਚੁੱਕੇ ਆ। ਪਿੱਛੇ ਆਪਾਂ ਦੱਸਿਆ ਸੀ 10 ਸਾਲ, ਬਟ ਨਹੀਂ, ਜੋ ਇੱਥੇ ਲਿਖਿਆ ਹੋਇਆ 20 ਸਾਲ ਤਕਰੀਬਨ ਇਸ ਘਰਾਂ ਨੂੰ ਮਤਲਬ ਰੰਗ ਕੀਤਾ ਹੋਇਆ, ਉੱਤੇ ਡੇਟ ਲਿਖੀ ਹੋਈ ਆ। ਤੇ ਮਿਲਦੇ ਹਾਂ ਨਵੇਂ ਬਲੌਗ 'ਚ। ਇੱਕ ਦਰਸ਼ਕਾਂ ਨੂੰ ਬੇਨਤੀ ਹੈ, ਜੇ ਕੋਈ ਵੀ ਸਾਡੀ ਵੀਡੀਓ ਦੇਖ ਕੇ ਪਿੰਡ ਦੀ ਖੋਜ ਕਰਦਾ ਹੈ ਜਾਂ ਆਉਂਦਾ ਹੈ, ਪਲੀਜ਼ ਪਿੰਡ ਵਾਸੀਆਂ ਨੂੰ ਜ਼ਰੂਰ ਪੁੱਛਿਓ, ਕਿਉਂਕਿ ਅਸੀਂ ਬਹੁਤ ਖੱਜਲ ਹੋਏ ਹਾਂ, ਸਾਨੂੰ ਲੱਭਣ 'ਚ ਬਹੁਤ ਜ਼ਿਆਦਾ ਦਿੱਕਤ ਆਈ ਆ। ਤਕਰੀਬਨ 10 ਤੋਂ 12 ਕਿਲੋਮੀਟਰ ਪੈਂਦਾ ਪਹਾੜ ਜੰਗਲ ਦੇ ਵਿੱਚ, ਤਾਂ ਕਰਕੇ ਆਉਣਾ ਸੌਖਾ ਨਹੀਂ ਹੈਗਾ, ਰਸਤਾ ਬਿਲਕੁਲ ਠੀਕ ਨਹੀਂ ਹੈਗਾ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਅਗਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਸ਼ੁਕਰੀਆ।